ਪਿੰਡ ਮੋਤਲਾ ਦੇ ਹਰਦੀਪ ਕੁਮਾਰ ਨੇ ਆਪਣੀ ਜ਼ਮੀਨ ਵਿੱਚੋਂ ਦਵਿੰਦਰ ਸਿੰਘ ਵੱਲੋਂ ਧੱਕੇ ਨਾਲ ਰਸਤਾ ਲੈਣ ਦਾ ਦੋਸ਼ ਲਗਾਉਂਦਿਆਂ ਦੱਸਿਆ ਕਿ ਦਵਿੰਦਰ ਸਿੰਘ ਦੀ ਜ਼ਮੀਨ ਮੇਰੀ ਜ਼ਮੀਨ ਤੋਂ ਅਗਲੇ ਬੰਨੇ ਅੱਧਾ ਏਕੜ ਜ਼ਮੀਨ ਹੈ, ਜਿਸ ਨੂੰ ਜਾਣ ਵਾਸਤੇ ਕੋਈ ਰਸਤਾ ਨਹੀਂ ਹੈ। ਬੀਤੇ ਦਿਨ ਉਸਨੇ ਸਾਡੇ ਪੁੱਛਣ ਤੋਂ ਬਗੈਰ ਧੱਕੇ ਨਾਲ ਜੇਸੀਬੀ ਮਸ਼ੀਨ, ਟਿੱਪਰ ਟਰਾਲੇ ਨਾਲ 15-20 ਬੰਦੇ ਲਿਆ ਕੇ ਜ਼ਮੀਨ ਵਿੱਚੋਂ ਨਾਲ ਰਸਤਾ ਪਾ ਲਿਆ ਅਤੇ ਸਾਡੀ ਮੋਟਰ ਤੇ ਲੱਗਾ ਬਿਜਲੀ ਦਾ ਟਰਾਂਸਫਾਰਮਰ ਤੋੜ ਦਿੱਤਾ। ਸਾਡਾ ਕਾਫੀ ਨੁਕਸਾਨ ਹੋਇਆ। ਸਾਨੂੰ ਡਰ ਸੀ ਕਿ ਕਿਤੇ ਉਹ ਸਾਡੀ ਜ਼ਮੀਨ ਵਿੱਚੋਂ ਰਸਤਾ ਆਪਣੀ ਜ਼ਮੀਨ ਨੂੰ ਨਾ ਜਾਣ ਵਾਸਤੇ ਲੈ ਜਾਵੇ, ਜਿਸ ਕਾਰਨ ਅਸੀਂ ਇਹ ਜ਼ਮੀਨ ਦਾ ਸਟੇ ਲਿਆ ਸੀ। ਸਾਡੀ ਮੰਗ ਹੈ ਕਿ ਇਸ ਨੂੰ ਕਾਨੂੰਨੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਜਦੋਂ ਵਿਰੋਧੀ ਧਿਰ ਦਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਇਹਨਾਂ ਦੇ ਭਰਾ ਕੋਲੋਂ ਮੈਂ 6 ਕਨਾਲਾਂ ਜ਼ਮੀਨ ਖਰੀਦੀ। ਉਸ ਨੇ ਜੋ ਰਜਿਸਟਰੀ ਕੀਤੀ ਹੈ, ਉਸ ਵਿੱਚ ਮੈਨੂੰ ਰਸਤਾ ਇਸ ਜ਼ਮੀਨ ਵਿੱਚੋਂ ਆਉਣ ਬਾਰੇ ਲਿਖਿਆ ਹੈ ਅਤੇ ਜਿਸ ਦੇ ਸਾਰੇ ਕਾਗਜ਼ਾਤ ਮੇਰੇ ਕੋਲ ਹਨ।
ਲੰਬੜਦਾਰ ਹਾਂ ਮੈਂ ਉੱਥੋਂ ਦਾ। ਮਸਲਾ ਇਹ ਆ ਵੀ ਪੈਲੀ ਦਾ ਮਸਲਾ ਹੈ। ਸਾਡੇ ਭਰਾ ਛੋਟਾ ਉਹ ਗੁਜ਼ਰ ਗਿਆ, ਉਹਨੇ 4 ਕਨਾਲਾਂ ਪੈਲੀ ਦਿੱਤੀ ਡੈਮ ਨੂੰ। ਉਹ ਹੁਣ ਸਾਡੇ ਨਾਲ ਧੱਕੇ ਨਾਲ ਰਾਹ ਮੰਗਦਾ। ਮੈਨੂੰ ਸ਼ੱਕ ਸੀਗਾ ਤੇ ਮੈਂ ਸਟੇ ਲੈ ਲਿਆ ਅਦਾਲਤ ਤੋਂ। ਇਹ ਸਟੇ ਦੇ ਬਾਵਜੂਦ ਉੱਥੇ ਪੇਸ਼ ਹੋ ਕੇ ਇਹਨਾਂ ਨੇ ਆਖਿਆ ਵੀ ਸਾਡਾ ਫੈਸਲਾ ਹੋ ਜਾਣਾ ਵਾ। ਇਹ ਆ ਕੇ ਰਾਤ 12 ਤਰੀਕ ਨੂੰ 12/6 ਨੂੰ ਆ ਕੇ ਜੇਸੀਬੀ ਆਂਦੀ ਆ, ਟਿੱਪਰ ਆਂਦੇ ਆ ਬਾਹਰੋਂ ਮਿੱਟੀ ਦੇ, ਲਿਆ ਕੇ ਤੇ ਇਹਨਾਂ ਰਾਹ ਬੰਨਤਾ। ਮੈਂ ਆਇਆ ਮੌਕੇ ਤੇ ਵੇਖਿਆ, ਮੈਨੂੰ ਕਿਸੇ ਦੱਸਿਆ ਤੇ ਮੈਂ ਪੁੱਛ ਕੇ ਪਿਛਾਂਹ ਮੁੜ ਗਿਆ ਵੀ ਬੰਦੇ ਜ਼ਿਆਦਾ ਨੁਕਸਾਨ ਹੋ ਜਾਊਗਾ, ਪੈਲੀ ਤੇ ਇੱਥੇ ਪਈ ਰਹਿ ਜਾਣੀ ਆ। ਮੁੜ ਕੇ ਇਹਨਾਂ ਨੇ ਆਹ ਸਾਡਾ ਟਰਾਂਸਫਾਰਮਰ ਵੀ ਤੋੜਿਆ। ਫਿਰ ਸਾਡੀ ਮਕਈ ਸੀ ਅੱਧਾ ਕਿੱਲਾ, ਜਿਹੜਾ ਇਹਦਾ ਅੱਧਾ ਕਿੱਲਾ ਛੱਡਿਆ ਸੀ ਉਹ ਵੀ ਵਾਹ ਗਿਆ ਤੇ ਮਕਈ ਵੀ ਸਾਡੀ ਅੱਧਾ ਕਿੱਲਾ ਵਾਹ ਗਿਆ। ਤੇ ਮਗੋਂ ਧਮਕੀਆਂ ਦਿੰਦਾ ਸਾਨੂੰ ਵੀ ਮੁੰਡੇ ਮੇਰੇ ਬਾਹਰ ਨੇ ਦੋਵੇਂ ਹੀ, ਤੇ ਇਹ ਧਮਕੀਆਂ ਦਿੰਦਾ ਵੀ ਮੈਨੂੰ ਧੱਕੇ ਨਾਲ ਪੈਲੀ ਦੇ ਦਿਓ, ਤੇ ਅਸੀਂ ਪੈਲੀ ਨੂੰ ਦੇ ਕੇ ਤੇ ਅਸੀਂ ਕਿੱਥੇ ਜਾਵਾਂਗੇ? ਸਾਨੂੰ ਜਾਨ ਮਾਲ ਦਾ ਖਤਰਾ ਇਹ ਤੋਂ। ਹਾਂਜੀ, ਭਿੰਡੀਆਂ ਥਾਣਾ ਪੈਂਦਾ, ਉੱਥੇ ਦਰਖਾਸਤ ਦਿੱਤੀ ਆ। ਉੱਥੋਂ ਇਹ ਟਾਈਮ ਲੈ ਗਿਆ ਉਦੋਂ ਵੀ ਮੈਂ ਰਾਜੀਨਾਮਾ ਕਰ ਲਾਂਗਾ। ਫਿਰ ਇਹਨੇ ਰਾਜੀਨਾਮਾ ਨਹੀਂ ਕੀਤਾ, ਫਿਰ ਉਸੇ ਪਾਸੇ ਤੁਰ ਪਿਆ। ਨਹੀਂ ਜੀ, ਇਹ ਜਿਹੜੀ ਫੌਜੀ ਲਾਟ ਪੈਲੀ ਆ, ਫੌਜੀ ਲਾਟ ਕਿਸੇ ਕੁਰੇ ਨੂੰ ਪੈਲੀ ਨੂੰ ਰਾਹ ਨਹੀਂ ਹੈਗਾ। ਅਸਾਂ ਇਹ ਜਿਹੜਾ ਰਾਹ 2 ਕਿੱਲੇ ਲਿਆ ਵਾ ਨਾ, ਅਸੀਂ 6 ਕਿੱਲੇ ਪੈਲੀ ਵੇਚ ਕੇ ਤੇ 2 ਕਿੱਲੇ ਰਾਹ ਆਪਣੇ ਡੇਰੇ ਨੂੰ ਪਾਇਆ ਸੀ। ਤੇ ਡੇਰੇ ਵਾਲੀ ਪੈਲੀ ਵੀ ਸਾਡੀ ਮੁੱਲ ਦੀ ਆ, ਤਾਰਾ ਸਿੰਘ ਕੋਲ ਲਈ ਸੀ। ਤੇ ਜਿਹਦੇ ਵਿੱਚ ਰਾਹ ਪਾਇਆ ਵਾ, ਇਹ ਸੁਖਰਾਜ ਆ ਮੁੰਡਾ ਰਾਜਸਥਾਨ ਸੀ ਤੋਂ, ਉਹਨਾਂ ਤੋਂ ਲਈ ਆ। ਤੇ ਇਹਦਾ ਤਕਸੀਮ ਦਾ ਦਾਅਵਾ ਵੀ ਚੱਲਣ ਡਿਆ ਹੈ। ਨੁਕਸਾਨ ਸਾਡਾ ਵੇਖ ਲਓ, ਮਕਈ ਵੀ ਅੱਧਾ ਕਿੱਲਾ ਜਿਹੜੀ ਸੀ ਉਹ ਵੀ ਉਜਾੜ ਗਿਆ, ਟਰਾਂਸਫਾਰਮਰ ਸਾਡਾ ਸੁੱਟ ਗਿਆ ਵਾ। ਉਹ ਹੁਣ ਕੱਲ੍ਹ ਹਾਂ ਟਰਾਂਸਫਾਰਮਰ ਡੀਕ ਡਾ ਕੇ ਤੇ ਬਿਜਲੀ ਨੂੰ ਤਰਲਾ ਮਾਰਿਆ ਵੀ ਸਾਡੀ ਮੋਟਰਾਂ ਬੰਦ ਪਈਆਂ ਨੇ, ਝੋਨਾ ਸਾਡਾ ਲੇਟ ਹੋਣ ਡਿਆ। ਆਹ ਕੰਮ ਹੋਇਆ ਜੀ। ਮੰਗ ਇਹੀ ਕਰਨੇ ਵੀ ਤੇ ਫੁੱਲ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਦਵਿੰਦਰ ਸਿੰਘ ਜੀ, ਮੈਂ ਅਜਨਾਲੇ ਤੋਂ ਆ। ਸਰਾਸਰ ਝੂਠ ਇਲਜ਼ਾਮ ਨੇ ਜੀ। ਮੈਂ ਪੈਲੀ ਇਹਨਾਂ ਕੋਲ ਜਿਹੜੀ ਬੈ ਖਰੀਦੀ ਸੀ ਇਹਦੇ ਭਰਾ ਸਵਰਨਜੀਤ ਕੋਲ, ਇਹਦੇ ਨਾਲ ਮੇਰਾ ਕੋਈ ਰੇੜਕਾ ਝੇੜਕਾ ਨਹੀਂ ਹੈਗਾ। ਸਵਰਨਜੀਤ ਨੇ ਜਿਹੜੀ ਪੈਲੀ ਬੈ ਸਾਨੂੰ 5 ਸਾਲ ਪਹਿਲੋਂ ਕੀਤੀ ਸੀ ਨਾ, ਉਹਦੇ 'ਚ ਰਾਹ ਖਹਿੜਾ ਰਜਿਸਟਰੀ ਦੇ ਵਿੱਚ ਲਿਖ ਕੇ ਦਿੱਤਾ, ਸਾਰਾ ਕੁਝ ਦਿੱਤਾ। ਮੈਂ ਭਾਈਬੰਦੀ ਨਾਲ ਉਹ ਸਾਡੇ ਗੁਆਂਢ ਵਿਆਹਿਆ ਸੀ ਜਿਹੜਾ ਸਵਰਨਜੀਤ ਸੀ, ਉਹਨੂੰ ਪੈਲੀ ਮੈਂ ਭਾਈਬੰਦੀ ਨਾਲ ਠੇਕੇ ਦੇ ਦਿੱਤੀ। ਠੇਕੇ ਦੇਣ ਤੋਂ ਬਾਅਦ ਜਿਹੜੀ ਇਹ ਪੈਲੀ ਅੱਜ 5 ਸਾਲ ਹੋ ਗਏ ਇਹਨਾਂ ਨੂੰ ਵਾਹੁੰਦਿਆਂ, ਤੇ 5 ਸਾਲ ਹੋ ਗਏ ਜਦੋਂ ਮੈਨੂੰ ਉਹਦੀ ਡੈਥ ਹੋ ਚੁੱਕੀ ਆ, ਉਹਨੇ ਮੈਨੂੰ ਵੱਟ ਪਵਾਈ ਸੀ। ਵੱਟ ਪਵਾ ਕੇ ਅੱਜ ਉਹਦੇ ਮੈਂ ਬੇਟੇ ਨੂੰ ਕਿਹਾ ਵੀ ਮੈਂ ਪੈਲੀ ਜਿਹੜੀ ਆ ਮੈਂ ਆਪ ਤੁਹਾਡੇ ਤਾਏ ਵਾਲੀ ਵੀ ਖਰੀਦ ਲਈ ਆ, ਜਿਹੜੀ ਪ੍ਰਦੀਪ ਕੁਮਾਰ ਪੱਪੀ ਵਾਲੀ ਆ, ਤੇ ਮੈਂ ਪੈਲੀ ਸਵਾ ਕਿੱਲਾ 1.5 ਕਿੱਲਾ ਮੇਰੇ ਕੋਲ ਹੋ ਗਈ ਆ, ਮੈਂ ਉੱਥੇ ਬੋਰ ਕਰਾਉਣਾ ਆਪਣਾ, ਤੇ ਐਰਕੀ ਪੈਲੀ ਠੇਕੇ ਤੇ ਨਾ ਵਾਹਿਓ। ਬਸ ਇਸ ਗੱਲ ਤੋਂ ਇਹਨੂੰ ਅੱਗ ਲੱਗ ਗਈ ਵੀ ਮੇਰੇ ਥੱਲਿਓਂ ਪੈਲੀ ਨਿਕਲ ਚੱਲੀ ਆ। ਪੈਲੀ ਮੇਰੀ ਮਾਲਕੀ ਆ, ਪੈਲੀ 'ਚ ਕੋਈ ਫਾਲਟ ਨਹੀਂ ਹੈਗਾ। ਪੈਲੀ ਇਹਨਾਂ ਦਾ ਭਰਾ ਜਿਹੜਾ ਕੇਸ਼ਵ ਰਾਮ ਬਾਪ ਹੀ, ਉਹਦਾ ਕੁਰਾ ਵਾ, ਜਿਹੜਾ ਡੇਰਾ ਵਾ ਉਹ ਵੀ ਸਾਂਝਾ ਵਾ, ਮੋਟਰ ਵੀ ਸਾਂਝੀ ਆ, ਉੱਥੇ ਟਰੈਕਟਰ ਲੱਗਾ ਉਹ ਵੀ ਸਾਂਝਾ। ਮੈਨੂੰ ਪ੍ਰਦੀਪ ਕੁਮਾਰ ਨੇ ਸਾਰਾ ਕੁਝ ਲਿਖ ਕੇ ਦਿੱਤਾ। ਮੈਂ ਨਿੱਕੀਆਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ। ਮੈਂ ਇਹਨੂੰ ਇਹੋ ਕਿਹਾ ਵੀ ਸਵਾ ਕਿੱਲਾ ਜਿਹੜਾ ਮੇਰਾ ਸਵਰਨਜੀਤ ਨੇ ਮੈਨੂੰ ਰਾਹ ਦਿੱਤਾ, ਉਹ ਮੈਨੂੰ ਰਾਹ ਤੋਂ ਆਪਣਾ ਲੰਘਣ ਦਿਓ ਤੇ ਮੈਨੂੰ ਬੋਰ ਕਰਾਉਣ ਦਿਓ। ਉੱਥੇ 3 ਕਰਮਾਂ ਦਾ ਪਿਆ ਜਿਹੜਾ ਵਾ ਅੱਜ ਤੋਂ 30 ਸਾਲ ਪਹਿਲੋਂ ਚੱਲਣ ਡਿਆ, ਨਹਿਰ ਤੇ ਪੁਲੀ ਪਈ ਆ। ਜਦੋਂ ਸਵਰਨਜੀਤ ਨੇ ਮੈਨੂੰ ਵਿਖਾਇਆ ਵੀ ਆਹ ਰਾਹ ਵਾ ਤੁਹਾਡਾ, ਖਹਿਰਾ ਸਾਹਿਬ ਨੇ ਜਾ ਕੇ ਮੈਨੂੰ ਜਾ ਕੇ ਆਪ ਖੁਦ ਜਾ ਕੇ ਉਹ ਦਰਖਾਸਤ ਦੀ ਵੀ ਰਿਪੋਰਟ ਬਣ ਕੇ ਤੇ ਪੈਲੀ ਜਿਹੜੀ ਆ ਵਗਾਈ ਮੈਨੂੰ। ਪੈਲੀ ਜਿਹੜੀ ਇਹਨਾਂ ਹੁਣ ਜਿਹੜੀ ਜਵਾਰ ਦੀ ਗੱਲ ਕਰਦੇ ਆ, ਜਵਾਰ ਮੇਰੀ ਪੈਲੀ 'ਚ ਇਹਨਾਂ ਬੀਜੀ ਆ। ਜਵੈਰ ਇਹ ਪਟਵਾਰੀ ਕੋਲ ਲਿਆ ਕੇ 24-25 ਨੰਬਰ ਦਾ ਸ਼ਿਸ਼ਰਾ ਲੱਲਣ। ਜੇ ਮੈਂ 24-25 ਨੰਬਰ ਤੋਂ ਬਾਹਰ ਗਿਆ ਤੇ ਜੋ ਮਰਜ਼ੀ ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾ ਦੇਣ। ਜੇ ਪੰਜਵੇਂ ਹਿੱਸੇ ਤੋਂ ਮੈਂ ਬਾਹਰ ਗਿਆ, ਪਰ ਇਹ ਪੰਜਾਂ ਦਾ ਪਿਓ ਕੇਸ਼ਵ ਰਾਮ ਦਾ ਹਿੱਸਾ ਪੰਜਵਾਂ, ਪੱਪੀ ਦਾ ਹਿੱਸਾ ਪ੍ਰਦੀਪ ਕੁਮਾਰ ਦਾ, ਜੇ ਮੈਂ ਉਹ ਤੋਂ ਬਾਹਰ ਗਿਆ ਵਾਂ ਤੇ ਫਿਰ ਜੋ ਮੈਨੂੰ ਗੁਨਾਹਗਾਰ ਜਿੱਥੇ ਮਰਜ਼ੀ ਸਾਬਤ ਕਰ ਦੇਣ। ਮੈਂ ਜਿੱਥੇ ਮਰਜ਼ੀ ਪਟਵਾਰੀ ਨੂੰ ਸੱਦ ਲੈਣ, ਨਿਸ਼ਾਨਦੇਹੀ ਲੱਲਣ, ਜੋ ਮਰਜ਼ੀ ਲੱਲਣ। ਜਿਹੜਾ ਮੇਰਾ 24-25 ਨੰਬਰ ਕਿੱਲਾ, ਜੇ ਮੈਂ ਉਹ ਤੋਂ ਬਾਹਰ ਜਾ ਕੇ ਕੋਈ ਥਾਂ ਵਾਹਿਆ ਆਪਣੇ ਅੱਧੇ ਕਿੱਲੇ ਤੋਂ, ਤੇ ਫਿਰ ਮੈਂ ਗੁਨਾਹਗਾਰ ਹਾਂ। ਜਿਹੜੀ ਟਰਾਂਸਫਾਰਮ ਵਾਲੀ ਗੱਲ ਆ ਬਿਲਕੁਲ ਝੂਠੀ ਆ। ਆਪਾਂ ਟਰਾਂਸਫਾਰਮ ਤੇ ਕਿਤੇ ਨਹੀਂ ਗਏ, ਇਹ ਝੂਠੀਆਂ ਦਰਖਾਸਤਾਂ ਦੇਣ ਡਿਆ। ਇਹਨੇ NRI ਥਾਣੇ ਵੀ ਮੇਰੇ ਝੂਠੀ ਦਰਖਾਸਤ ਦਿੱਤੀ, ਉਹ ਝੂਠੀ ਸਾਬਤ ਹੋਈ ਆ, ਫਾਈਲ ਹੋ ਗਈ ਆ। ਉਹ ਇਹ ਹਰ ਥਾਂ ਆਪਣੀ ਸਿਆਸੀ ਪਹੁੰਚ ਕਰਕੇ ਇਹ ਦਰਖਾਸਤਾਂ ਦਿੰਦਾ ਮੇਰੇ ਤੇ ਝੂਠੀਆਂ। ਮੈਂ ਅਮਨ ਪਸੰਦ ਸ਼ਹਿਰੀ ਅਜਨਾਲੇ ਤੋਂ ਸਿਟੀ ਕਾਂਗਰਸ ਦਾ ਪ੍ਰਧਾਨ ਆ। ਮੈਂ ਇਸ ਕਰਕੇ ਕੋਈ ਲੜਾਈ ਝਗੜਾ ਨਹੀਂ ਚਾਹੁੰਦਾ। ਮੈਂ ਇਹਨੂੰ ਬਾਰ-ਬਾਰ ਪੁਲਿਸ ਨੂੰ ਰਿਕੁਐਸਟ ਕੀਤੀ ਆ ਵੱਡੇ ਅਫਸਰਾਂ ਦੇ ਅੱਗੇ ਪੇਸ਼ ਹੋ ਕੇ ਵੀ ਮੈਨੂੰ ਜਿਹੜੀ ਮੇਰੀ ਪੈਲੀ ਆ, ਮੇਰੀ ਖੁਦ ਦੀ ਮਾਲਕੀ ਆ, ਮੇਰੀ ਕੀ ਆ, ਉੱਥੇ ਪਿਆ ਆਲਰੇਡੀ 30 ਸਾਲ ਤੋਂ ਪਿਆ ਵਾ। ਮੇਰਾ ਲਾਂਘਾ ਤੇ ਮੇਰਾ ਰਾਹ ਵੱਖਰਾ ਜਿਹੜਾ ਹੈਗਾ ਵਾ, ਉੱਥੋਂ ਹੀ ਜਿੱਥੋਂ ਇਹ ਲੰਘਦੇ ਉੱਥੋਂ ਹੀ ਮੈਂ ਲੰਘਣਾ। ਨਹਿਰ ਦੇ ਉੱਤੋਂ ਪਿਆ ਵਾ, ਪਿਆ ਆਲਰੇਡੀ ਹੈਗਾ 3 ਕਰਮਾਂ ਦਾ। ਇਹ ਮੈਨੂੰ ਉੱਥੋਂ ਐਂਟਰ ਨਹੀਂ ਹੋਣ ਦਿੰਦੇ। ਇਹ ਧੌਂਸ ਜਮਾਉਂਦੇ ਆ, ਅਸੀਂ ਨਹੀਂ ਹੋਣ ਦੇਣਾ। ਇਹ ਡਰਾਵੇ ਪਾਉਂਦੇ ਆ, ਧਮਕੀਆਂ ਦਿੰਦੇ ਆ, ਅਸੀਂ ਪੈਲੀ ਸਾਨੂੰ ਦੇ ਦੇ, ਨਹੀਂ ਤੇ ਅਸੀਂ ਨਹੀਂ ਛੱਡਣਾ, ਅਸੀਂ ਨਹੀਂ ਛੱਡਣਾ। ਮੈਂ ਮਾਲਕੀ ਆਪਣੀ ਜ਼ਮੀਨ ਤੇ ਜਾਣਾ ਵਾ। ਮੈਂ ਹੁਣ ਵੀ ਪੁਲਿਸ ਅੱਗੇ ਰਿਕੁਐਸਟ ਕਰਦਾ ਵੀ ਤੁਸੀਂ ਪਟਵਾਰੀ ਸੱਦ ਲਓ, ਜੋ ਮਰਜ਼ੀ ਸੱਦ ਲਓ, ਜੇ ਮੈਂ ਗਲਤ ਹਾਂ, ਗੁਨਾਹਗਾਰ ਹਾਂ, ਜੇ ਮੈਂ ਕੋਈ ਗਲਤ ਕੰਮ ਕੀਤਾ ਤੇ ਜੋ ਮਰਜ਼ੀ ਮੈਨੂੰ ਪਰੇ 'ਚ ਬਹਾ ਕੇ ਸਜ਼ਾ ਲਾ ਦਿਓ। ਤੁਸੀਂ ਜੋ ਕਾਨੂੰਨੀ ਬਣਦੀ ਕਾਰਵਾਈ ਉਹ ਕਰ ਦਿਓ। ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਮੈਂ ਸਿਰਫ ਆਪਣੀ ਸਵਾ ਕਿੱਲਾ ਪੈਲੀ ਜਿਹੜੀ ਉਹ ਵਾਹੁਣੀ ਚਾਹੁੰਦਾ।